ਜਲੇ ਹੋਏ ਤਵੇ ਨੂੰ ਸਾਫ਼ ਕਰਨ ਦਾ ਬਹੁਤ ਹੀ ਵਧੀਆ ਤਰੀਕਾ, ਚਾਹੇ ਤੁਹਾਡਾ ਉਹ ਨਾਨ ਸਟਿਚ ਤਵਾ ਹੈ, ਚਾਹੇ ਤੁਹਾਡਾ ਲੋਹੇ ਦਾ ਤਵਾ ਹੈ, ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਉਹਨੂੰ ਸਾਫ਼ ਕਰ ਸਕਦੇ ਹੋ। ਦੇਖੋ ਜੀ, ਇੱਥੇ ਆਪਾਂ ਨੇ ਆਈਸ ਲੈ ਕੇ ਆਈਸ ਉੱਤੇ ਪਾ ਕੇ ਇਹਦੇ ਉੱਤੇ ਚੰਗੀ ਤਰ੍ਹਾਂ ਨਾਲ ਇਹਨੂੰ ਚੰਗੀ ਤਰ੍ਹਾਂ ਨਾਲ ਰਗੜਾਂਗੇ। ਜਿਹੜਾ ਜਲਿਆ ਹੋਇਆ ਪਨ ਉਹ ਸਾਰਾ ਹੀ ਉਤਰ ਜੂ। ਇੱਕ ਚੀਜ਼ ਆਪਾਂ ਨੇ ਹੋਰ ਵੀ ਤਵੇ ਦੇ ਉੱਤੇ ਐਡ ਕਰਨੀ ਹੈ, ਉਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਬਿਲਕੁਲ ਵੀ ਤੁਸੀਂ ਸਕਿੱਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਿੰਨਾ ਵੀ ਜਲਿਆਪਨ ਸੀ ਸਾਰਾ ਦੇਖੋ ਜੀ ਉਤਰ ਗਿਆ। ਬਿਨਾਂ ਰਗੜੇ ਹੀ ਤੁਸੀਂ ਤਵੇ ਨੂੰ ਸਾਫ਼ ਕਰ ਸਕਦੇ ਹੋ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਨਾ ਰੋਟੀ ਵਾਲਾ ਇਹ ਤਵਾ ਸਾਫ਼ ਕਰਕੇ ਦਿਖਾਵਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਕਈ ਵਾਰੀ ਨਾ ਆਪਣੀਆਂ ਜੇ ਰੋਟੀ ਵਗੈਰਾ ਜਲ ਗਈ ਜਾਂ ਆਪਾਂ ਨੇ ਕੁਛ ਵੀ ਤਵੇ ਦੇ ਉੱਤੇ ਜਾਂ ਕੋਈ ਚੀਜ਼ ਬਣਾਈ ਆ ਤਾਂ ਇਸ ਤਰੀਕੇ ਨਾਲ ਦੇਖੋ ਆਪਣਾ ਇਹ ਤਵਾ 'ਚ ਜਲ ਜਾਂਦਾ ਤੇ ਇਹਨੂੰ ਸਾਫ਼ ਕਰਨ ਦਾ ਬਹੁਤ ਹੀ ਵਧੀਆ ਤਰੀਕਾ, ਮਿੰਟੋ ਮਿੰਟ ਹੀ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ, ਉਹ ਵੀ ਇੱਕ ਬਹੁਤ ਹੀ ਵਧੀਆ ਤੇ ਨਵੇਂ ਤਰੀਕੇ ਨਾਲ। ਠੀਕ ਹੈ ਜੀ, ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਚਲੋ ਜੀ, ਇਹਨੂੰ ਹੁਣ ਆਪਾਂ ਰੱਖਦੇ ਹਾਂ ਗੈਸ ਦੇ ਉੱਤੇ ਤਵੇ ਨੂੰ। ਗੈਸ ਦੇਖੋ ਜੀ ਆਪਾਂ ਨੇ ਬਿਲਕੁਲ ਔਨ ਕਰਤਾ। ਇਹਨੂੰ ਤਵੇ ਨੂੰ ਆਪਾਂ ਪਹਿਲਾਂ ਗਰਮ ਕਰ ਲਾਂਗੇ। ਇੱਥੇ ਲੈਣੀ ਹੈ ਜੀ ਤੁਸੀਂ ਆਈਸ। ਆਈਸ ਦੇ ਨਾਲ ਤੁਸੀਂ ਤਵੇ ਨੂੰ ਮਿੰਟੋ ਮਿੰਟ ਹੀ ਸਾਫ਼ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਤਰੀਕੇ ਨਾਲ। ਠੀਕ ਹੈ ਜੀ, ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਠੀਕ ਹੈ ਜੀ। ਤੁਸੀਂ ਗਰਮ ਐਨ ਪੂਰੀ ਚੰਗੀ ਤਰ੍ਹਾਂ ਨਾਲ ਤਵੇ ਨੂੰ ਕਰ ਲੈਣਾ ਵਾ। ਜਦੋਂ ਆਪਣਾ ਇਹ ਤਵਾ ਬਿਲਕੁਲ ਹੀ ਗਰਮ ਹੋ ਗਿਆ, ਇਹਦੇ ਉੱਤੇ ਆਪਾਂ ਆਈਸ ਪਾਵਾਂਗੇ। ਠੀਕ ਹੈ ਜੀ, ਤੇ ਇੱਕ ਚੀਜ਼ ਆਪਾਂ ਬਾਅਦ ਵਿੱਚ ਲਵਾਂਗੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਪਣਾ ਤਵਾ ਬਿਲਕੁਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਉੱਤੇ ਆਈਸ ਪਾਵਾਂਗੇ। ਦੇਖੋ ਜੀ, ਜਿਹੜਾ ਇਹ ਆਪਣਾ ਤਵਾ ਜਲਿਆ ਹੋਇਆ ਵਾ, ਉਹ ਬਿਲਕੁਲ ਦੇਖੋ ਜੀ, ਇਹ ਜਲਿਆ ਹੋਇਆ ਪਨ ਜਿਹੜਾ ਲੱਗਿਆ ਹੋਇਆ ਤਵੇ ਨੂੰ, ਉਹ ਸਾਰਾ ਹੀ ਉਤਰ ਜੂਗਾ। ਠੀਕ ਹੈ ਜੀ।
ਇਸ ਤਰੀਕੇ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਜਿਹੜੇ ਤੁਸੀਂ ਸਾਡੇ ਚੈਨਲ ਨੂੰ ਪਲੀਜ਼ ਪਹਿਲੀ ਵਾਰੀ ਦੇਖ ਰਹੇ ਹੋ। ਠੀਕ ਹੈ ਜੀ। ਦੇਖੋ ਜੀ, ਆਪਣਾ ਹੁਣ ਇਹ ਗੈਸ ਚੱਲਦਾ ਆ ਤੇ ਪਾਣੀ ਬਿਲਕੁਲ ਆਪਣਾ ਇਹ ਗਰਮ ਹੋ ਗਿਆ ਤੇ ਆਪਾਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਹਲਕਾ ਜਿਹਾ ਸਪੂਨ ਦੀ ਮਦਦ ਦੇ ਨਾਲ ਰਗੜਾਂਗੇ। ਜ਼ਿਆਦਾ ਨਹੀਂ, ਤੁਸੀਂ ਸਕਰੱਬ ਨਹੀਂ ਕੋਈ ਵੀ ਵਰਤਣਾ ਹੈਗਾ। ਕਈ ਵਾਰੀ ਸਟੀਲ ਵੂਲ ਹੁੰਦਾ, ਉਹ ਆਪਣੇ ਤਵੇ ਦੇ ਉੱਤੇ ਝਰੀਟਾਂ ਪਾ ਦਿੰਦਾ ਆ, ਉਹ ਤੁਸੀਂ ਬਿਲਕੁਲ ਵੀ ਨਹੀਂ ਲੈਣਾ ਤਵੇ ਵਾਸਤੇ।
ਦੇਖੋ ਜੀ, ਆਪਣਾ ਜਿਹੜੀ ਇਹ ਬਰਫ਼ ਸੀਗੀ ਉਹ ਬਿਲਕੁਲ ਪਿਘਲ ਗਈ ਤੇ ਹੁਣ ਤੁਸੀਂ ਇੱਕ ਚਮਚਾ ਲੈ ਕੇ ਉਹਨੂੰ ਚੰਗੀ ਤਰ੍ਹਾਂ ਨਾਲ ਇਸ ਤਰੀਕੇ ਨਾਲ ਹਲਕਾ ਹਲਕਾ ਰਗੜ ਦਿਓ।
ਜਿੰਨਾ ਵੀ ਆਪਣਾ ਇਹ ਜਲਿਆਪਨ ਸੀਗਾ, ਸਾਰਾ ਹੀ ਉਤਰ ਜੂ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਇੱਕ ਪਲੇਟ ਦੇ ਵਿੱਚ ਆਪਾਂ ਤੁਹਾਨੂੰ ਇਹ ਕੱਢ ਕੇ ਦਿਖਾਉਂਦੇ ਆ। ਲਓ ਜੀ, ਬਿਲਕੁਲ ਆਪਣਾ ਇਹ ਤਵਾ ਜਿਹੜਾ ਸੀਗਾ ਬਿਲਕੁਲ ਹੋ ਗਿਆ ਸਾਫ਼। ਤੇ ਹੁਣ ਆਪਾਂ ਇਹਦੇ ਉੱਤੇ ਇੱਕ ਚੀਜ਼ ਹੋਰ ਪਾਉਣੀ ਆ, ਉਹ ਤੁਹਾਨੂੰ ਦੱਸਦੇ ਆ। ਹਲਕਾ ਜਿਹਾ ਇਹਦੇ ਉੱਤੇ ਤੁਸੀਂ ਪਾਣੀ ਪਾ ਲਿਓ। ਬਿਲਕੁਲ ਆਪਣਾ ਇਹ ਤਵਾ ਨਹੀਂ ਸੁੱਕਿਆ ਹੋਣਾ ਚਾਹੀਦਾ। ਜਿਹੜੀ ਹੁਣ ਆਪਾਂ ਨੇ ਅਗਲੀ ਚੀਜ਼ ਇਹਦੇ ਉੱਤੇ ਪਾਉਣੀ ਆ, ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਵਾਂਗੇ ਜੀ। ਬਿਲਕੁਲ ਤੁਹਾਡਾ ਇਹ ਤਵਾ ਜਿਹੜਾ ਬਿਲਕੁਲ ਚਮਕ ਜੂ। ਆਪਾਂ ਨੂੰ ਜ਼ਿਆਦਾ ਹੋਰ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ ਲੈਣ ਦੀ। ਤੇ ਤੁਸੀਂ ਹਲਕਾ ਜਿਹਾ ਇਹ ਨਿੰਬੂ ਦੇ ਨਾਲ ਸਾਰੇ ਤਵੇ ਦੇ ਉੱਤੇ ਲਗਾ ਦਿਓ।
ਜਿਹੜਾ ਆਪਾਂ ਨੇ ਜੀ ਮਿੱਠਾ ਸੋਡਾ ਪਾਇਆ, ਮਿੱਠਾ ਸੋਡਾ ਪਾ ਕੇ ਆਪਾਂ ਨੇ ਉਸ ਤੋਂ ਬਾਅਦ ਅੱਧਾ ਨਿੰਬੂ ਲੈ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਸਾਰੇ ਤਵੇ ਦੇ ਉੱਤੇ ਲਗਾ ਦਿਓ। ਜਿੰਨਾ ਵੀ ਆਪਣਾ ਇਹ ਕਾਲਾਪਨ ਆ, ਸਾਰਾ ਹੀ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਊਗਾ ਤਵਾ ਜਿਹੜਾ। ਦੇਖੋ ਜੀ, ਕੋਈ ਵੀ ਤੁਸੀਂ ਇਹਦੇ ਉੱਤੇ ਸਟੀਲ ਵੂਲ ਬੁਰਸ਼ ਨਹੀਂ ਲਗਾਉਣਾ ਹੈਗਾ।
ਜਿੰਨਾ ਵੀ ਇਹ ਆਪਣਾ ਤਵੇ ਦੇ ਉੱਤੇ ਜਲਿਆਪਨ ਸੀ, ਸਾਰਾ ਹੀ ਉਤਰ ਗਿਆ। ਆ ਦੇਖੋ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਕੋਈ ਤਵਾ ਤੁਹਾਨੂੰ ਰਗੜਨ ਦੀ ਲੋੜ ਨਹੀਂ ਪੈਣੀ ਹੈਗੀ। ਤੇ ਚਲੋ ਆਪਾਂ ਜੀ ਸਾਫ਼ ਪਾਣੀ ਦੇ ਨਾਲ ਤੁਹਾਨੂੰ ਸਾਫ਼ ਕਰਕੇ ਵੀ ਦਿਖਾਉਂਦੇ ਆ। ਲਓ ਜੀ, ਆਪਣਾ ਤਵਾ ਬਿਲਕੁਲ ਹੋ ਗਿਆ ਕਲੀਨ, ਤੁਸੀਂ ਦੇਖ ਸਕਦੇ ਹੋ। ਤੇ ਕਈ ਵਾਰੀ ਨਾ ਆਪਣੇ ਨੌਨ ਸਟਿਚ ਤਵੇ ਹੁੰਦੇ ਨੇ ਜਿਹੜੇ, ਉਹਨਾਂ ਨੂੰ ਆਪਾਂ ਸਟੀਲ ਵੂਲ ਦੇ ਨਾਲ ਨਹੀਂ ਰਗੜ ਸਕਦੇ। ਜੇ ਆਪਾਂ ਜ਼ਿਆਦਾ ਉਹਨਾਂ ਨੂੰ ਰਗੜਾਂਗੇ ਤਾਂ ਉੱਤੇ ਝਰੀਟਾਂ ਜਿਹੀਆਂ ਪੈ ਜਾਣਗੀਆਂ, ਠੀਕ ਹੈ ਜੀ। ਆਪਣਾ ਇਹ ਤਵਾ ਫਿਰ ਜਲਦੀ ਖਰਾਬ ਹੋਣ ਲੱਗ ਜਾਂਦਾ ਤੇ ਜਦ ਆਪਾਂ ਕੋਈ ਵੀ ਚੀਜ਼ ਬਣਾਉਂਦੇ ਹਾਂ ਇਹਦੇ ਉੱਤੇ, ਤੇ ਉਹ ਜਲਦੀ ਹੀ ਸੜਨ ਲੱਗ ਜਾਂਦੀ ਆ। ਇਸ ਕਰਕੇ ਆਪਾਂ ਨੇ ਦੇਖੋ ਜੀ ਆਈਸ ਦੇ ਨਾਲ ਹੀ ਤਵੇ ਨੂੰ ਤੁਹਾਨੂੰ ਕਲੀਨ ਕਰਕੇ ਦਿਖਾਇਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਜਲਿਆ ਹੋਇਆ ਤਵਾ ਤੇ ਜਾਂ ਕੋਈ ਜਲੀ ਹੋਈ ਕੜਾਹੀ ਆਈਸ ਪਾ ਕੇ ਉਹਨੂੰ ਸਾਫ਼ ਕਰ ਸਕਦੇ ਹੋ, ਠੀਕ ਹੈ ਜੀ। ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਹੁਣ ਆਪਾਂ ਨੇ ਇਹ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਪਾਣੀ ਨਾਲ ਤੁਹਾਨੂੰ ਦਿਖਾਇਆ ਵਾ।